ਪੰਜਾਬ ਦੀ ਕਿਸਾਨੀ ਲਈ, ਪੰਜਾਬ ਦੀ ਇੰਡਸਟਰੀ ਲਈ, ਪੰਜਾਬ ਦੇ ਵਪਾਰ ਲਈ ਇਸ ਬਜਟ ਵਿੱਚ ਕੁਝ ਵੀ ਨਹੀਂ ਰੱਖਿਆ ਗਿਆ। ਔਰ ਮੈਂ ਸਮਝਦਾ ਵੀ ਸਾਡੇ ਜਿਹੜੇ ਰਵਨੀਤ ਸਿੰਘ ਜੀ ਬਿੱਟੂ ਮੰਤਰੀ ਬਣੇ ਨੇ ਪੰਜਾਬ ਵੱਲੋਂ, ਜਾਂ ਤਾਂ ਉਹਨਾਂ ਦੀ ਸੁਣੀ ਨਹੀਂ ਗਈ ਜਾਂ ਉਹਨਾਂ ਨੇ ਪੰਜਾਬ ਦਾ ਪੱਖ ਨਹੀਂ ਰੱਖਿਆ। ਤੇ ਬਿੱਟੂ ਜੀ ਨੂੰ ਅਸਤੀਫਾ ਦੇਣਾ ਚਾਹੀਦਾ ਹੁਣੇ ਮੰਤਰੀ ਮੰਡਲ ਤੋਂ, ਮਿੰਟ ਤੋਂ ਇੱਕ ਮਿੰਟ ਤੋਂ ਪਹਿਲਾਂ, ਕਿਉਂਕਿ ਉਹ ਪੰਜਾਬ ਦੇ ਇੰਡਸਟਰੀ ਦਾ, ਪੰਜਾਬ ਦੇ ਵਪਾਰ ਦਾ, ਪੰਜਾਬ ਪੰਜਾਬ ਦੀ ਕਿਸਾਨੀ ਦਾ ਤੇ ਪੰਜਾਬ ਦੇ ਮਜ਼ਦੂਰ ਦਾ ਪੱਖ ਨਹੀਂ ਪੂਰ ਸਕੇ। ਸੋ ਇਸ ਕਰਕੇ ਇਸ ਤਰ੍ਹਾਂ ਦੇ ਡੰਮੀ ਮੰਤਰੀ ਬਣ ਕੇ ਜਾਂ ਸਿਰਫ ਤਾੜੀਆਂ ਮਾਰਨੀਆਂ ਹਾਊਸ ਵਿੱਚ ਬਹਿ ਕੇ ਉਹਦੇ ਜੋਗੇ ਮੰਤਰੀ ਬਣ ਕੇ, ਇਹਦੇ ਨਾਲ ਪੰਜਾਬ ਦਾ ਕੁਝ ਨਹੀਂ ਸਵਰਨਾ। ਅੱਜ ਭਾਰਤ ਸਰਕਾਰ ਨੇ ਜਿਹੜਾ ਬਜਟ ਪੇਸ਼ ਕੀਤਾ, ਵਿੱਤ ਮੰਤਰੀ ਸਾਹਿਬਾਂ ਨੇ ਬਹੁਤ ਖੁੱਲ੍ਹੇ ਗੱਫੇ ਬਿਹਾਰ ਤੇ ਆਂਧਰਾ ਪ੍ਰਦੇਸ਼ ਨੂੰ ਦਿੱਤੇ ਨੇ। ਇਹ ਦੋਨੇ ਉਹਨਾਂ ਦੀਆਂ ਵਿਸਾਖੀਆਂ ਨੇ, ਫੌੜੀਆਂ ਨੇ, ਜਿਨ੍ਹਾਂ ਦੇ ਸਹਾਰੇ ਸਰਕਾਰ ਚੱਲ ਰਹੀ ਆ। ਆਪਣੀਆਂ ਫੌੜੀਆਂ ਨੂੰ ਖੁਸ਼ ਕਰਨ ਵਾਸਤੇ ਤਾਂ ਪੂਰਾ ਜ਼ੋਰ ਲਾ ਦਿੱਤਾ, ਪਰ ਜਿਨ੍ਹਾਂ ਦੀਆਂ ਕੁਰਬਾਨੀਆਂ ਸਦਕਾ ਇਹ ਦੇਸ਼ ਆਜ਼ਾਦ ਹੋ ਕੇ ਅੱਜ ਵਿੱਤ ਮੰਤਰੀ ਤੇ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਬਣਨ ਜੋਗੇ ਹੋਏ ਨੇ, ਉਸ ਪੰਜਾਬ ਨੂੰ ਬਿਲਕੁਲ ਵਿਸਾਰ ਦਿੱਤਾ। ਪੰਜਾਬ ਦੀ ਕਿਸਾਨੀ ਲਈ, ਪੰਜਾਬ ਦੀ ਇੰਡਸਟਰੀ ਲਈ, ਪੰਜਾਬ ਦੇ ਵਪਾਰ ਲਈ ਇਸ ਬਜਟ ਵਿੱਚ ਕੁਝ ਵੀ ਨਹੀਂ ਰੱਖਿਆ ਗਿਆ। ਔਰ ਜਿੱਥੇ ਉਹਨਾਂ ਨੂੰ ਉਹਨਾਂ ਰਾਜਾਂ ਨੂੰ ਇੰਨਾ ਕੁਝ ਦਿੱਤਾ, ਉੱਥੇ ਪੰਜਾਬ ਜੋ ਵਿਸ਼ੇਸ਼ ਰਾਜ ਹੈ ਇਸ ਦੇਸ਼ ਦਾ, ਜਿਹਦੇ ਸਦਕਾ ਦੇਸ਼ ਨੂੰ ਆਜ਼ਾਦੀ ਮਿਲੀ, ਜਿਹਦੇ ਸਦਕਾ ਦੇਸ਼ ਆਜ਼ਾਦ ਹੋ ਕੇ ਅੱਜ ਇਹ ਪ੍ਰਧਾਨ ਮੰਤਰੀ ਤੇ ਵਿੱਤ ਮੰਤਰੀ ਬਣੇ ਨੇ, ਉਸ ਸੂਬੇ ਨੂੰ ਬਿਲਕੁਲ ਇਗਨੋਰ ਕਰ ਦਿੱਤਾ ਗਿਆ, ਬਿਲਕੁਲ ਵਿਸਾਰ ਦਿੱਤਾ ਗਿਆ। ਔਰ ਮੈਂ ਸਮਝਦਾ ਵੀ ਸਾਡੇ ਜਿਹੜੇ ਰਵਨੀਤ ਸਿੰਘ ਜੀ ਬਿੱਟੂ ਮੰਤਰੀ ਬਣੇ ਨੇ ਪੰਜਾਬ ਵੱਲੋਂ, ਜਾਂ ਤਾਂ ਉਹਨਾਂ ਦੀ ਸੁਣੀ ਨਹੀਂ ਗਈ ਜਾਂ ਉਹਨਾਂ ਨੇ ਪੰਜਾਬ ਦਾ ਪੱਖ ਨਹੀਂ ਰੱਖਿਆ। ਦੋਨਾਂ ਹਾਲਾਤਾਂ ਦੇ ਵਿੱਚ ਬਿੱਟੂ ਜੀ ਨੂੰ ਅਸਤੀਫਾ ਦੇਣਾ ਚਾਹੀਦਾ ਹੁਣੇ ਮੰਤਰੀ ਮੰਡਲ ਤੋਂ, ਮਿੰਟ ਤੋਂ ਇੱਕ ਮਿੰਟ ਤੋਂ ਪਹਿਲਾਂ, ਕਿਉਂਕਿ ਉਹ ਪੰਜਾਬ ਦੇ ਇੰਡਸਟਰੀ ਦਾ, ਪੰਜਾਬ ਦੇ ਵਪਾਰ ਦਾ, ਪੰਜਾਬ ਪੰਜਾਬ ਦੀ ਕਿਸਾਨੀ ਦਾ ਤੇ ਪੰਜਾਬ ਦੇ ਮਜ਼ਦੂਰ ਦਾ ਪੱਖ ਨਹੀਂ ਪੂਰ ਸਕੇ, ਕੁਛ ਲਿਆ ਕੇ ਨਹੀਂ ਦੇ ਸਕੇ। ਰੇਲ ਰਾਜ ਮੰਤਰੀ ਹੋਣ ਦੇ ਬਾਵਜੂਦ ਕੋਈ ਨਵੀਂ ਰੇਲ ਨਹੀਂ ਪੰਜਾਬ ਲਈ ਲੈ ਕੇ ਦੇ ਸਕੇ। ਸੋ ਇਸ ਕਰਕੇ ਇਸ ਤਰ੍ਹਾਂ ਦੇ ਡੰਮੀ ਮੰਤਰੀ ਬਣ ਕੇ ਜਾਂ ਸਿਰਫ ਤਾੜੀਆਂ ਮਾਰਨੀਆਂ ਹਾਊਸ ਵਿੱਚ ਬਹਿ ਕੇ ਉਹਦੇ ਜੋਗੇ ਮੰਤਰੀ ਬਣ ਕੇ, ਇਹਦੇ ਨਾਲ ਪੰਜਾਬ ਦਾ ਕੁਛ ਨਹੀਂ ਸਵਰਨਾ। ਜੇ ਪੰਜਾਬ ਦਾ ਕੋਈ ਸਵਾਰ ਨਹੀਂ ਸਕਦੇ, ਪੰਜਾਬ ਦੇਖੋ, ਕੋਈ ਵੀ ਦੇਸ਼, ਕੋਈ ਵੀ ਸੂਬਾ ਉਹ ਤਾਂ ਆਜ਼ਾਦ ਰਹਿ ਸਕਦਾ, ਤਾਂ ਕਾਮਯਾਬ ਰਹਿ ਸਕਦਾ ਜੇ ਆਪਣੀ ਢਾਲ ਨੂੰ ਮਜ਼ਬੂਤ ਰੱਖੇ। ਦੇਸ਼ ਦੀ ਢਾਲ ਆ ਪੰਜਾਬ, ਔਰ ਆਪਣੀ ਢਾਲ ਨੂੰ ਇਹ ਮਜ਼ਬੂਤ ਕਰਨ ਦੀ ਬਜਾਏ ਆਪਣੀ ਢਾਲ ਨੂੰ ਕਮਜ਼ੋਰ ਕਰ ਰਹੇ ਨੇ। ਉਹ ਸਿਆਣੇ ਨਹੀਂ ਅਖਵਾ ਸਕਦੇ ਜਿਹੜੇ ਆਪਣੀ ਢਾਲ ਨੂੰ ਮਜ਼ਬੂਤ ਨਾ ਕਰਨ। ਪੰਜਾਬ ਇਸ ਦੇਸ਼ ਦੀ ਢਾਲ ਆ, ਪੰਜਾਬ ਨੇ ਇਸ ਦੇਸ਼ ਨੂੰ ਆਜ਼ਾਦ ਕਰਾਇਆ।
ਇਸ ਦਾ ਢਿੱਡ ਭਰਿਆ, ਅੰਨ ਭੰਡਾਰ ਭਰੇ, ਆਪਣਾ ਪਾਣੀ ਗਵਾਇਆ, ਆਪਣੀ ਧਰਤੀ ਬੰਜਰ ਕਰਾਈ, ਆਪਣੀ ਜਵਾਨੀ ਗਵਾਈ, ਪਰ ਇਹ ਦੇਸ਼ ਇਸ ਪੰਜਾਬ ਨੂੰ ਬੇਗਾਨਾ ਸਮਝਦਾ। ਫਿਰ ਕਹਿੰਦੇ ਪੰਜਾਬੀ ਬਗਾਵਤ ਕਰਦੇ ਨੇ, ਪੰਜਾਬੀ ਉੱਚਾ ਬੋਲਦੇ ਨੇ, ਪੰਜਾਬੀ ਪੰਜਾਬੀ ਆਪਣੇ ਹੱਕ ਦੀ ਗੱਲ ਕਰਦੇ ਨੇ। ਜਦੋਂ ਪੰਜਾਬੀਆਂ ਦੀ ਸੁਣੀ ਨਹੀਂ ਜਾ ਰਹੀ, ਪੰਜਾਬੀਆਂ ਦੀ ਗੱਲ ਨਹੀਂ ਸੁਣੀ ਜਾ ਰਹੀ, ਤੇ ਪੰਜਾਬੀ ਕੀ ਕਰਨ? ਇਸ ਕਰਕੇ ਮੈਂ ਇਹ ਬਜਟ ਦੀ ਬਹੁਤ ਨਿੰਦਿਆ ਕਰਦਾ, ਜਿਹੜਾ ਬਜਟ ਪੰਜਾਬ ਲਈ ਜਿਹਦੇ ਵਿੱਚ ਕੁਝ ਵੀ ਨਹੀਂ ਰੱਖਿਆ ਗਿਆ। ਔਰ ਮੈਂ ਫੌਰਨ ਤੌਰ ਤੇ ਬਿੱਟੂ ਜੀ ਦਾ ਅਸਤੀਫਾ ਮੰਗਦਾ, ਜਿਨ੍ਹਾਂ ਨੇ ਪੰਜਾਬ ਦਾ ਪੱਖ ਨਹੀਂ ਪੂਰ ਸਕੇ, ਪੰਜਾਬ ਦੀ ਗੱਲ ਨਹੀਂ ਕਰ ਸਕੇ, ਪੰਜਾਬ ਦੀ ਇੰਡਸਟਰੀ ਦੀ ਗੱਲ ਨਹੀਂ ਕਰ ਸਕੇ। ਇਸ ਕਰਕੇ ਇਹ ਬਜਟ ਬਹੁਤ ਜ਼ਿਆਦਾ ਪੰਜਾਬ ਲਈ ਨਿਖੇਧ ਕਹਿ ਸਕਦੇ ਹਾਂ, ਪੰਜਾਬ ਲਈ ਇੱਕ ਸਿਰਫ ਡਫਾਂਗੀ ਬਜਟ ਆ, ਜਿਹਦੀ ਮੈਂ ਸਖਤ ਨਿੰਦਿਆ ਕਰਦਾ।